ਅੱਜ ਦੁਸ਼ਹਿਰੇ ਦੇ ਪਵਿੱਤਰ ਤਿਉਹਾਰ ਤੇ ਕਾਦੀਆਂ ਸ਼ਹਿਰ ਦੇ ਵਿੱਚ ਵੀ ਬਹੁਤ ਧੂਮ-ਧਾਮ ਦੇ ਨਾਲ, ਸ਼ਰਧਾ ਦੇ ਨਾਲ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਦੁਸ਼ਹਿਰੇ ਦੇ, ਜੋ ਕਿ ਸੱਚਾਈ ਤੇ ਜਿਹੜੀ ਆ ਬੁਰਾਈ ਤੇ ਜਿਹੜੀ ਜਿੱਤ ਹੁੰਦੀ ਆ, ਮੈਂ ਉਹਦੇ ਤੇ ਸਾਰਿਆਂ ਨੂੰ ਵਧਾਈ ਦਿੰਦਾ, ਉਹਦਾ ਪ੍ਰਤੀਕ ਆ। ਔਰ ਮੈਂ ਦੁਸ਼ਹਿਰਾ ਕਮੇਟੀ ਦਾ, ਕਾਦੀਆਂ ਦਾ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਮੈਨੂੰ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ ਔਰ ਬਹੁਤ ਵਧੀਆ ਢੰਗ ਨਾਲ ਇਹ ਦੁਸ਼ਹਿਰਾ ਜਿਹੜਾ ਵਾ ਮਨਾਇਆ ਜਾ ਰਿਹਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸ਼ਹਿਰ ਦੀ ਸੰਗਤ ਆ ਇੱਥੇ ਜੁੜੀ ਹੋਈ ਆ। ਸੋ ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਜਿਹੜੀ ਆ ਦੁਸ਼ਹਿਰਾ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ 51,000 ਰੁਪਇਆ ਦੁਸ਼ਹਿਰਾ ਕਮੇਟੀ ਨੂੰ ਜਿਹੜਾ ਵਾ ਉਹ ਐਲਾਨ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਸਿਆ ਰਾਮ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ, ਜਿੰਨੇ ਭਗਤ ਇੱਥੇ ਖੜੇ ਨੇ, ਸਾਰੇ ਸ਼ਹਿਰ ਵਾਸੀ। ਅੱਜ ਇਸ ਜੋ ਦੁਸ਼ਹਿਰੇ ਦਾ ਪਾਵਨ ਤਿਉਹਾਰ ਹੈ, ਮੈਂ ਜੋ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ, ਆਪਣੇ ਜਿੰਨੇ ਸਾਥੀ ਮੇਰੇ ਨਾਲ ਨੇ, ਸਮੁੱਚੇ ਸ਼ਹਿਰ ਨੂੰ, ਸਮੁੱਚੀ ਲੁਕਾਈ ਨੂੰ ਵਧਾਈ ਦਿੰਦਾ ਤੇ ਇਹ ਅਪੀਲ ਕਰਦਾ ਕਿ ਇਸ ਦਿਨ ਤੋਂ ਕੁਝ ਸਿੱਖਿਆ ਜਾਵੇ।
ਮੈਂ ਕੁਲਵਿੰਦਰ ਕੌਰ ਗੁਰਾਇਆ, ਭਾਜਪਾ ਜ਼ਿਲ੍ਹਾ ਉਪ ਪ੍ਰਧਾਨ ਗੁਰਦਾਸਪੁਰ। ਸਭ ਤੋਂ ਪਹਿਲਾਂ ਮੈਂ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਿਆਂ ਹੋਇਆਂ ਅੱਜ ਵਿਜੇ ਦਸ਼ਮੀ ਦੇ ਮੌਕੇ ਦੇ ਉੱਤੇ ਸਾਰੇ ਉਸ ਤੋਂ ਬਾਅਦ ਆਪ ਸਭ ਨੂੰ ਪਤਾ ਹੀ ਹੈ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਚੰਗੇ ਨਕਸ਼ੇ ਕਦਮਾਂ ਦੇ ਉੱਤੇ ਚੱਲਣਾ ਚਾਹੀਦਾ ਹੈ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈ ਉਹ ਬੁਰਾਈ ਦੇ ਉੱਤੇ ਜਿਹੜੀ ਹੈ ਅੱਛਾਈ ਦੀ ਜਿੱਤ ਹੋਈ ਹੈ ਤੇ ਇਸੇ ਹੀ ਤਿਉਹਾਰ ਨੂੰ ਰੱਖਦਿਆਂ ਹੋਇਆਂ ਅਸੀਂ ਵਿਜੇ ਦਸ਼ਮੀ ਮਨਾ ਰਹੇ ਹਾਂ। ਅੱਜ ਦੇ ਦਿਨ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੇ ਜਿਹੜੀ ਹੈ ਲੰਕਾ ਦੇ ਵਿੱਚ ਰਾਵਣ ਦਾ ਵੱਧ ਕਰਕੇ ਜਿੱਤ ਪ੍ਰਾਪਤ ਕੀਤੀ ਸੀ। ਸੋ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਭਾਰਤੀ ਜਨਤਾ ਪਾਰਟੀ ਗੁਰਦਾਸਪੁਰ ਵੱਲੋਂ ਜਿਹੜੀ ਹੈ ਉਹ ਦੁਸ਼ਹਿਰੇ ਦੀ ਵਧਾਈ ਹੈ। ਜੈ ਸ਼੍ਰੀ ਰਾਮ।
ਅੱਜ ਅਸੀਂ ਨੌਜਵਾਨ ਦੁਸਹਿਰਾ ਕਮੇਟੀ ਦੇ ਵੱਲੋਂ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ। ਮੈਂ ਗੁਲਸ਼ਨ ਕੁਮਾਰ ਵਰਮਾ, ਬੀਜੇਪੀ ਮੰਡਲ ਪ੍ਰਧਾਨ, ਕਾਦੀਆਂ ਵਾਲਿਆਂ ਨੂੰ ਤੇ ਨੌਜਵਾਨ ਦੁਸਹਿਰਾ ਕਮੇਟੀ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਬਹੁਤ ਵਧੀਆ ਪ੍ਰੋਗਰਾਮ ਹੈ, ਸਾਰੀ ਸੰਗਤ ਇਕੱਠੀ ਹੋਈ ਹੈ। ਅੱਜ ਬੁਰਾਈ ਦੀ ਹਾਰ ਹੋਈ ਹੈ ਤੇ ਸੱਚਾਈ ਦੀ ਜਿੱਤ ਹੋਈ ਹੈ। ਭਗਵਾਨ ਰਾਮ ਜੀ ਨੇ ਰਾਵਣ ਦਾ ਵੱਧ ਕੀਤਾ।
ਮੈਂ thanks ਕਰਦਾ ਜੀ ਸਾਰੀ ਪ੍ਰਬੰਧਕ ਕਮੇਟੀ ਦਾ।
ਇਹਨਾਂ ਸ਼ਬਦਾਂ ਨਾਲ ਹੀ ਮੈਂ ਬਾਣੀ ਨੂੰ ਵਿਰਾਮ ਦਿੰਦਾ।
ਮੈਂ ਆਪਣੇ
ਜੈ।
ਸ੍ਰੀ ਕੌਸ਼ਲ ਨੰਦਨ ਰਾਮਲੀਲਾ ਕਮੇਟੀ ਜੋ ਇਹ ਦੁਸਹਿਰੇ ਦੇ ਤਿਉਹਾਰ ਤੁਹਾਡੇ ਸਾਹਮਣੇ ਲੈ ਕੇ ਆਈ ਹੈ, ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ, ਸਾਰੇ ਇਲਾਕੇ ਨੂੰ, ਸਾਰੇ ਨਗਰ ਨੂੰ ਇਸ ਮੌਕੇ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਮਾਹਲ ਪਰਿਵਾਰ ਦਾ, ਸਾਡੇ ਵੱਡੇ ਵੀਰ ਸਰਬਜੀਤ ਸਿੰਘ ਮਾਹਲ, ਗੋਪਾਲ ਸਿੰਘ ਜੀ ਮਾਹਲ, ਸਾਰੇ ਇੱਥੇ ਸਾਡੇ ਮੰਚ ਤੇ ਆਏ ਨੇ, ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸਾਰੇ ਸ਼ਹਿਰ ਦਾ ਸਹਿਯੋਗ ਦਿੱਤਾ, ਤਨ ਮਨ ਧਨ ਤੋਂ ਧੰਨਵਾਦ ਕਰਦੇ ਹਾਂ ਔਰ ਪ੍ਰਭਾਕਰ ਪਰਿਵਾਰ ਦਾ ਧੰਨਵਾਦ ਕਰਦੇ ਹਾਂ, ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਤੋ ਬੇਨਤੀ ਕਰਦੇ ਹਾਂ ਕਿ ਦੁਸਹਿਰੇ ਦੀ ਰੌਣਕ ਨੂੰ ਹਰ ਸਾਲ ਇਸੇ ਤਰ੍ਹਾਂ ਆਣ ਕੇ ਵਧਾਇਆ ਕਰੋ। ਸਾਰੀ ਆਈ ਹੋਈ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸ਼੍ਰੀ ਕੌਸ਼ਲ ਨੰਦਨ ਰਾਮਲੀਲਾ ਕਮੇਟੀ ਵੱਲੋਂ। ਜੈ ਸ਼੍ਰੀ ਰਾਮ।
बोल सियापति रामचंद्र महाराज की, पवन सुत हनुमान की। ਮੈਂ ਕੌਸ਼ਲ ਨੰਦਨ ਰਾਮਲੀਲਾ ਕਮੇਟੀ ਦਾ ਔਰ ਦੁਸਹਿਰਾ ਉਤਸਵ ਕਮੇਟੀ ਦਾ ਪ੍ਰਧਾਨ ਵਿਜੇ ਕੁਮਾਰ ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ, ਜੀ ਆਇਆਂ ਆਖਦਾ ਹਾਂ ਔਰ ਇਸ ਪਾਵਨ ਪਰਵ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਤੇ ਮੈਂ ਇਹ ਆਸ ਕਰਦਾ ਹਾਂ ਕਿ ਸਾਰਾ ਸ਼ਹਿਰ ਇੱਥੇ ਆਇਆ ਹੈ ਔਰ ਸਾਡਾ ਤਹਿ ਦਿਲੋਂ ਸਾਥ ਦੇ ਰਿਹਾ ਹੈ। ਬਹੁਤ ਬਹੁਤ ਧੰਨਵਾਦ ਆਈਆਂ ਸੰਗਤਾਂ ਦਾ।
ਮੈਂ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ ਦਿੰਦਾ। ਇਸ ਵਿੱਚ ਸਿੰਗਰ ਦਿਲ ਮਾਰ ਕੇ ਆਪਣੇ ਆਪਣੇ ਬੰਦੇ ਆਏ ਆ। ਇਸ ਵਿੱਚ ਸ਼ਹਿਰ ਦਾ ਬਹੁਤ ਬੜਾ ਸਹਿਯੋਗ ਹੋਇਆ ਹੈ। ਇਹ ਸਾਂਝੇ ਸ਼ਹਿਰ ਦਾ ਪ੍ਰੋਗਰਾਮ ਹੈ, ਇਹ ਸਾਡਾ ਇਕੱਲਾ ਪ੍ਰੋਗਰਾਮ ਨਹੀਂ, ਇਹ ਸਾਡੇ ਸ਼ਹਿਰ ਨੇ ਪ੍ਰੋਗਰਾਮ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਸਾਰਿਆਂ ਨੂੰ ਜੈ ਵਾਲਮੀਕੀ। ਪ੍ਰੈਜ਼ੀਡੈਂਟ ਵਾਲਮੀਕੀ ਸਭਾ ਕਾਦੀਆਂ। ਅੱਜ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਮੇਰੇ ਵੀਰ ਸਾਬੀ ਜੀ, ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।